ਸਾਰੇ ਪ੍ਰੇਮ ਚ ਭਿੱਜ ਕੇ ਜਪਿਓ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਹੁਤ ਸੰਜੀਦਗੀ ਦੀ ਮੰਗ ਕਰਦਾ ਹੈ। ਭਾਈ ਭੁਪਿੰਦਰ ਸਿੰਘ ਜੀ ਕਹਿ ਰਹੇ ਸੀ, ਸਹਿਜ ਬਿਲੋਵੋ, ਸਹਿਜ ਬਿਲੋਵੋ, ਜੈਸੇ ਤਤ ਨਾ ਜਾਈ। ਉਹ ਠੰਮਾ, ਉਹ ਸਹਿਜ, ਉਹ ਗਹਿਰ ਗੰਭੀਰਤਾ, ਉਹ ਸੰਜੀਦਗੀ। ਦੋ ਗੱਲਾਂ, ਇੱਕ ਤੇ ਬਹੁਤ ਜ਼ਿਆਦਾ ਸੰਜੀਦਗੀ ਚਾਹੀਦੀ ਹੈ, ਇੱਕ ਮੰਥਨ ਚਾਹੀਦਾ। ਮੰਥਨ, ਰਿੜਕਣਾ, ਬਿਲੋਵਨਾ। ਬਿਲੋਵਨਾ ਹੈ, ਰਿੜਕਣਾ ਹੈ, ਤੇ ਸਹਿਜ ਵਿੱਚ ਰਿੜਕਣਾ ਹੈ। ਰਿੜਕਣਾ ਕੀ ਹੈ? ਕਈ ਵਾਰੀ ਮਿਹਨਤ ਵੀ ਕਰ ਰਹੇ ਹੁੰਦੇ ਆ, ਸਮਾਂ ਵੀ ਲੱਗ ਰਿਹਾ ਹੁੰਦਾ, ਸਾਡੀ ਐਨਰਜੀ ਵੀ ਲੱਗ ਰਹੀ ਹੁੰਦੀ ਹੈ, ਨਤੀਜਾ ਕੁਝ ਵੀ ਨਹੀਂ ਨਿਕਲਦਾ।
ਬਹੁਤ ਜਲਵਾ ਵੀ ਪ੍ਰਗਟ ਹੋ ਰਿਹਾ ਹੁੰਦਾ, ਬੜਾ ਜੋਸ਼ ਖਰੋਸ਼ ਵੀ ਦਿਸ ਰਿਹਾ ਹੁੰਦਾ, ਬਹੁਤ ਅਸੀਂ ਪ੍ਰਗਟਾਵਾ ਵੀ ਕਰ ਰਹੇ ਹੁੰਦੇ ਹਾਂ ਹਰ ਤਰ੍ਹਾਂ ਦਾ, ਸ਼ਕਤੀ ਦਾ, ਪੈਸੇ ਦਾ, ਆਪਣੀ ਮੈਨ ਪਾਵਰ ਦਾ, ਹਰ ਪੱਖ ਦਾ ਸਭ ਕੁਝ ਹੋ ਰਿਹਾ ਹੁੰਦਾ। ਕਈ ਵਾਰੀ ਨਿਕਲਦਾ ਕੁਝ ਨਹੀਂ, ਕਈ ਵਾਰੀ ਤੇ ਕੌਮ ਦਾ ਕਰੋੜਾਂ ਰੁਪਈਆ ਲੱਗ ਜਾਂਦਾ। ਤੇ ਸਾਡੀ ਜਿਹੜੀ ਚਰਚਾ ਹੈ ਉਹੀ ਤੇ ਨਿਕਲਣਾ ਹੁੰਦਾ। ਚਰਚਾ ਜਿਹੜੀ ਹੈ, ਜਿਹੜਾ ਤੁਸੀਂ ਘਰ ਜਾ ਕੇ ਡਿਸਕਸ ਕਰਨਾ, ਉਹ ਨਿਕਲਣਾ ਹੁੰਦਾ। ਮੈਂ ਨੈਗੇਟਿਵ ਨਾ ਜਾਵਾਂ, ਬਹੁਤੀ ਵਾਰੀ ਚਰਚਾ ਇੱਥੇ ਮੁੱਕ ਜਾਂਦੀ ਕਿ ਲੰਗਰ ਕਿੰਨੇ ਕਿਸਮ ਦਾ ਸੀ, ਪੈਸਾ ਲੱਗਿਆ, ਸਮਾਂ ਲੱਗਿਆ। ਐਸਾ ਸਥਾਨ ਤੇ ਬੈਠ ਕੇ ਇੱਕ ਮਿੰਟ ਜਿਹੜਾ ਨਾ, ਇੱਕ ਮਿੰਟ, ਤੇ ਜਿੰਨੇ ਚੈਨਲ ਨੇ ਇਹ ਸਾਰੇ ਚੈਨਲਾਂ ਤੇ ਹਜ਼ਾਰਾਂ ਲੱਖਾਂ ਲੋਕ ਸੁਣ ਰਹੇ ਆ, ਤੇ ਇੱਕ ਮਿੰਟ ਵੇਸਟ ਹੋਣ ਦਾ ਮਤਲਬ ਹੈ ਕੌਮ ਦੇ ਲੱਖਾਂ ਮਿੰਟ ਵੇਸਟ ਹੋਣੇ। ਜੇ ਇੱਕ ਮਿੰਟ ਗਵਾਉਂਦੇ ਆ ਤੇ ਮਤਲਬ ਸਾਡੇ ਲੱਖਾਂ ਮਿੰਟ, ਉਹਦੀ ਹੁਣ ਗਿਣਤੀ ਕਰੋ ਕਿੰਨਾ ਸਮਾਂ ਜਿਹੜਾ ਕਿਸੇ ਕੀਮਤ ਤੇ ਨਹੀਂ ਖਰੀਦ ਸਕਦੇ। ਤੇ ਅਸੀਂ ਲੱਖਾਂ ਮਿੰਟ ਹੀ ਬਤੀਤ ਕੀਤੇ ਕਿ ਲੱਖਾਂ ਵਰ੍ਹੇ ਬਤੀਤ ਕਰਨ ਲੱਗੇ ਹਾਂ, ਕਿਸ ਪਾਸੇ ਨੂੰ ਤੁਰੇ ਹਾਂ? ਇਹ ਬਿਲੋਵਨਾ ਹੈ। ਦਾਨਿਸ਼ਮੰਦਾਂ ਨੇ ਸਿਰ ਜੋੜ ਕੇ ਗਹਿਰ ਗੰਭੀਰਤਾ ਨਾਲ ਇਹ ਬਿਲੋਵਨਾ ਹੈ, ਇਹ ਰਿੜਕਣਾ ਹੈ। ਸਮਾਂ ਤੁਹਾਡਾ ਖਾਲਸਾ ਪੰਥ ਦੇ ਬੜੇ ਮਾਨ ਮੱਤੇ ਕੀਰਤਨੀਏ ਗੁਰੂ ਰਾਮਦਾਸ ਜੀ ਦੇ ਨਿਵਾਜੇ ਭਾਈ ਸ਼ੁਭਦੀਪ ਸਿੰਘ ਜੀ ਨੇ ਲੈਣਾ। ਮੈਂ ਤੇ ਥੋੜ੍ਹਾ ਜਿਹਾ ਮਿੰਟ ਕੁਝ ਜੋ ਮੇਰੇ ਵਲਵਲੇ ਨੇ ਤੁਹਾਡੇ ਚਰਨਾਂ 'ਚ ਰੱਖਣੇ ਚਾਹੁੰਦਾ, ਜਿੰਨੀ ਕੁ ਸੋਝੀ ਗੁਰੂ ਸਾਹਿਬ ਦਿੰਦੇ ਨੇ। ਅਸਲ ਵਿੱਚ ਤੁਸੀਂ ਆਨੰਦ ਬਾਣੀ ਦਾ ਲੈਣਾ, ਰਸ ਬਾਣੀ ਦਾ, ਜ਼ਿੰਦਗੀ ਬਾਣੀ ਨੇ ਸਵਾਰਨੀ ਹੈ। ਮੈਂ ਤੇ ਆਪਣਾ ਇੱਕ ਤਰਲਾ ਜਿਹਾ ਤੁਹਾਡੀਆਂ ਅਸੀਸਾਂ ਨਾਲ ਜਿੰਨੇ ਕੁ ਕਵਾੜ ਗੁਰੂ ਸਾਹਿਬ ਖੋਲ੍ਹਦੇ ਆ ਤੇ ਉਹ ਮੈਂ ਤੁਹਾਡੇ ਚਰਨਾਂ 'ਚ ਰੱਖਦਾ। ਨਾ ਤੇ ਕੋਈ ਇਤਿਹਾਸ ਦਾ ਗਿਆਤਾ ਹਾਂ, ਨਾ ਮੈਨੂੰ ਕੋਈ ਆਉਂਦਾ ਹੈ। ਸਿਰਫ ਇਹ ਕੋਸ਼ਿਸ਼ ਹੈ ਕਿ ਅਸੀਂ ਘੱਟੋ ਘੱਟ ਮੈਂ ਆਪਣੇ ਆਪ ਨੂੰ ਵੇਖ ਸਕਾਂ ਵੀ ਕੁਝ ਕੀਤਾ ਕਿ ਅੱਜ ਜ਼ਿੰਦਗੀ ਐਵੇਂ ਗਵਾ ਕੇ ਕੌਮ ਦੀਆਂ ਰੋਟੀਆਂ ਖਾ ਕੇ ਚਲੇ ਜਾਣਾ। ਇਹ ਜ਼ਰੂਰ ਵੇਖਣਾ, ਇਹੀ ਤੇ ਬਿਲੋਵਨਾ ਹੈ। ਇਮਾਨਦਾਰੀ ਵਰਤੀਏ, ਹੋ ਸਕਦਾ ਕਈਆਂ ਨੂੰ ਕੌੜੀ ਵੀ ਲੱਗੇ ਗੱਲ, ਜੇ ਅਸੀਂ ਕੌਮ ਦਾ ਪੈਸਾ ਤੇ ਸਮਾਂ ਤੇ ਐਨਰਜੀ ਕੱਢਣੀ ਹੋਵੇ, ਤੁਸੀਂ ਨਿਰਣਾ ਕਰੋ ਕਿ ਜੋ ਕੁਝ ਅਸੀਂ ਕਰਦੇ ਹਾਂ ਕਈ ਵਾਰੀ ਧਾਰਮਿਕ ਕਰਮ ਦੇ ਨਾਂ ਤੇ, ਉਹਦੇ ਵਿੱਚੋਂ ਬਿਲੋ ਬਿਲੋ ਕੇ ਕੀ ਕੱਢ ਰਹੇ ਹੁੰਦੇ ਆ, ਕਿੱਥੇ ਕੁ ਜਾਏ ਪਹੁੰਚਦੇ ਅਸੀਂ। ਸਾਨੂੰ ਨਾ ਗੁਰੂ ਸਾਹਿਬ ਜੀ ਨੇ ਸੋਝੀ ਦਿੱਤੀ, ਬੰਦੇ ਦੀ ਅਕਲ ਨਹੀਂ ਕੁਝ ਵੀ ਕਰ ਸਕਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜ ਲਓ ਘੁੱਟ ਕੇ, ਅੱਖਰ ਅੱਖਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ ਸ਼ੁਰੂ ਕਰ ਲਈਏ, ਸਮਝਣਾ ਸ਼ੁਰੂ ਕਰ ਲਈਏ। ਸਾਰੀ ਕੌਮ, ਮੈਂ ਬੇਨਤੀ ਕਰਾਂ, ਸਾਰੀ ਕੌਮ ਆਪਣਾ ਆਪਣਾ ਸਹਿਜ ਪਾਠ ਸ਼ੁਰੂ ਕਰ ਲਏ, ਸਾਡੀ ਕੌਮ ਦੀ ਤਕਦੀਰ ਬਦਲ ਜਾਏਗੀ। ਫਿਰ ਤੁਹਾਡਾ ਪਤਾ ਕੀ ਅਨੁਭਵ ਹੋਏਗਾ? ਮੈਂ ਗੁਰੂ ਦੀ ਹਜ਼ੂਰੀ 'ਚ ਦਾਅਵੇ ਨਾਲ ਕਹਿੰਦਾ, ਫਿਰ ਤੁਸੀਂ ਹੌਕਾ ਲੈ ਕੇ ਇਹ ਨਹੀਂ ਕਹੋਗੇ ਸਾਡਾ ਆਗੂ ਕੋਈ ਨਹੀਂ ਹੈ। ਤੁਸੀਂ ਰੋਜ਼ ਗੁਰੂ ਕੋਲੋਂ ਅਗਵਾਈ ਲਓਗੇ ਤੇ ਗੁਰੂ ਤੁਹਾਡਾ ਆਗੂ ਹੋਏਗਾ, ਦੁੱਕੀ ਤਿੱਕੀ ਦੀ ਲੋੜ ਹੀ ਨਹੀਂ ਪੈਣੀ ਤੁਹਾਨੂੰ। ਅਜੇ ਤੇ ਐਕਸਪੈਰੀਮੈਂਟ ਹੀ ਕਰੀ ਜਾਂਦੇ ਆ, ਕਦੀ ਉਹਦੇ ਪਿੱਛੇ ਲੱਗ ਗਏ, ਕਦੀ ਉਹਦੇ ਪਿੱਛੇ ਲੱਗ ਗਏ, ਤੇ ਬੁੱਧੂ ਬਣਾ ਰਹੇ ਸਾਨੂੰ ਰੱਜ ਕੇ, ਜਿਨ੍ਹਾਂ ਨੂੰ ਨਾ ਕੋਈ ਕੌਮ ਨਾਲ ਪਿਆਰ ਹੈ, ਨਾ ਕੋਈ ਕੌਮ ਨਾਲ ਵਾਹ ਵਾਸਤਾ ਹੈ, ਆਸਰੇ ਜੇ ਲੱਭਦੇ ਫਿਰਦੇ ਤੁਰੇ ਫਿਰਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਗ ਕਰਨਾ ਸ਼ੁਰੂ ਕਰ ਲਓ ਪੰਥ ਜੀ, ਸਾਰਾ ਕੁਝ ਛੱਡ ਕੇ ਨਾ, ਜਿਹਦੇ ਕੋਲ ਬਹੁਤ ਘੱਟ ਸਮਾਂ ਹੈ ਉਹ 5 ਮਿੰਟ ਕੱਢ ਲੇ, ਇੱਕ ਅੰਗ ਪੜ੍ਹ ਲੇ, ਇੱਕ ਸ਼ਬਦ ਪੜ੍ਹ ਲੇ। ਸਾਰੀ ਜ਼ਿੰਦਗੀ 'ਚ ਸਹਿਜ ਪਾਠ ਇੱਕ ਹੋ ਜੇ, ਨਾ ਵੀ ਹੋਵੇ ਤੇ ਮੈਨੂੰ ਪਾਪਾਂ ਦਾ ਭਾਗੀ ਬਣਾ ਦਿਓ, ਕੀ ਪਤਾ ਜ਼ਿੰਦਗੀ ਕਦੋਂ ਮੁੱਕ ਜਾਣੀ ਹੈ, ਪਰ ਜਿੰਨੀ ਗੁਜ਼ਰੇ ਸਹਿਜ ਬਿਲੋਵਦਿਆਂ ਹੀ ਗੁਜ਼ਰੇ। ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ, ਤਤ ਨਿਕਲੇਗਾ। ਹੁਣ ਜਦੋਂ ਲੇਖਾ ਕਰਦੇ ਹਾਂ, ਸਮਾਂ, ਪੈਸਾ, ਐਨਰਜੀ, ਜੋਸ਼ ਸੜਕਾਂ ਤੇ, ਉਹਦੇ ਬਾਰੇ ਮੈਨੂੰ ਐਂ ਲੱਗਦਾ ਸਤਿਗੁਰੂ ਜੀ ਬੋਲ ਰਹੇ ਆ, ਪੰਡਤ ਦਹੀਂ ਵਿਲੋਈਐ। ਦਹੀਂ, ਪੰਡਤ ਦਾ ਮਤਲਬ ਇੱਥੇ ਕੋਈ ਬਰਾਦਰੀ ਨਹੀਂ, ਹੇ ਅਕਲਾਂ ਵਾਲਿਆ, ਹੇ ਸਮਝਾਂ ਵਾਲਿਆ, ਹੇ ਸਿਆਣਿਆ, ਜੇ ਰਿੜਕਣਾ ਨਾ, ਜੇ ਮਾੜੀ ਮੋਟੀ ਅਕਲ ਕੰਮ ਕਰਦੀ ਹੈ ਤੇ ਪਾਣੀ ਨਾ ਰਿੜਕ, ਦਹੀਂ ਰਿੜਕ। ਪਾਣੀ ਰਿੜਕੇਗਾ ਸਾਰੀ ਉਮਰ ਲੱਗਾ ਰਹਿ, ਕੱਖ ਨਹੀਂ ਉਹ ਨਿਕਲਣਾ ਉਹਦੇ ਵਿੱਚੋਂ। ਪੰਡਤ ਦਹੀਂ ਵਿਲੋਈਐ ਵਿੱਚੋਂ ਨਿਕਲੈ ਤੱਥ, ਜਲ ਮਥੀਐ ਜਲ ਦੇਖੀਐ ਭਾਈ, ਇਹ ਜਗ ਇਹ ਵਥ। ਪਾਣੀ ਰਿੜਕਿਆ ਨਹੀਂ ਕੁਝ ਵੀ ਨਿਕਲਣਾ।
ਅੱਛਾ, ਇਹ ਵੀ ਗੁਰੂ ਦੱਸ ਦੇਗਾ। ਜਿੱਦਣ ਅਸੀਂ ਗੁਰੂ ਨੂੰ ਪੁੱਛਣਾ ਸ਼ੁਰੂ ਕਰ ਦਿੱਤਾ ਨਾ, ਅੰਦਰੋਂ ਆਵਾਜ਼ ਆਏਗੀ ਵੀ ਤੂੰ ਕਿੱਥੇ ਖੜੇ ਹੋਣਾ ਤੇ ਕਿੱਥੇ ਨਹੀਂ ਹੋਣਾ, ਕਿੱਥੇ ਵਿਸ਼ਵਾਸ ਕਰਨਾ ਤੇ ਕਿੱਥੇ ਨਹੀਂ ਕਰਨਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਦੀ ਕਲਾ ਵਰਤੇਗੀ, ਚਾਨਣ ਹੋਏਗਾ, ਡਾਇਰੈਕਸ਼ਨ ਮਿਲੇਗੀ। ਤੁਹਾਡੇ ਜੋਸ਼ ਨੂੰ, ਜਜ਼ਬੇ ਨੂੰ ਕਰੋੜਾਂ ਵਾਰ ਨਮਸਕਾਰ ਹੈ। ਭਲਾ ਸ਼ਬਦ ਨਾਲ ਹੋਣਾ। ਇਹ ਤੇ ਸਿਰਫ ਇੱਕ ਤਰਲੇ ਨੇ, ਤਰਲੇ ਤੁਹਾਡੇ ਚਰਨਾਂ ਵਿੱਚ, ਕਿਉਂਕਿ ਮੈਂ ਤੁਹਾਡੇ ਟਕਿਆਂ ਉੱਤੇ ਪਲਦਾ ਹਾਂ, ਤੁਹਾਡਾ ਚੌਂਕੀਦਾਰ ਹਾਂ, ਤੇ ਮੈਂ ਆਪਣਾ ਘਰ ਦਾ ਰੱਖਿਆ ਪਾਲਿਆ ਹੋਇਆ ਕੁੱਤਾ ਫਰਜ਼ ਨਿਭਾਉਂਦਾ ਨਾ ਜਿਵੇਂ, ਮੈਂ ਉਹ ਫਰਜ਼ ਨਿਭਾਉਣ ਵਾਸਤੇ ਸਿਰਫ ਵੀ ਮੈਂ ਰੋਟੀਆਂ ਹਜਮ ਕਰ ਸਕਾਂ ਤੁਹਾਡੀਆਂ, ਔਕਾਤ ਕੋਈ ਨਹੀਂ। ਭਲਾ ਸ਼ਬਦ ਨਾਲ ਹੋਣਾ, ਸ਼ੈਬਰ ਲੱਗਣੀ ਹੈ, ਐਨ ਤੁਹਾਨੂੰ ਦੀਦਾਰ ਹੋਣੇ, ਦਰਸ਼ਨ ਹੋਣੇ। ਗੁਰਮੁਖ ਪਿਆਰੇ, ਸ਼ਬਦ ਪੜ੍ਹ ਰਹੇ ਸੀ ਤੇ ਮੈਂ ਸੋਚ ਰਿਹਾ ਸੀ ਬਾਣੀ ਵਿੱਚ ਵੀ ਵੰਡੀ ਹੈ, ਬਾਣੀ 'ਚ ਵੀ ਵੰਡੀ ਹੈ, ਬਾਣੀ ਵਿੱਚ ਵੀ ਦੋ ਹਿੱਸਿਆਂ 'ਚ ਵੰਡਿਆ ਗਿਆ। ਪਰ ਅਸੀਂ ਤੇ ਸੁਣਿਆ ਸੀ ਬਾਣੀ ਵਿੱਚ ਵੰਡੀਆਂ ਨਹੀਂ ਹਨ, ਸਿੱਖੀ 'ਚ ਵੰਡੀਆਂ ਨਹੀਂ ਹੈ। ਗੁਰੂ ਸਾਹਿਬ ਜੀ ਕਹਿੰਦੇ ਵੰਡੀ ਹੈ। ਤੁਸੀਂ ਪੜ੍ਹ ਰਹੇ ਸੀ ਹੁਣੇ, ਫਰਕ ਕਿਉਂ ਹੈ? ਗੁਰਮੁਖ ਲਾਹਾ ਲੈ ਗਏ, ਗੂੰਜਾਂ ਪਾ ਰਹੇ ਸੀ ਨਾ, ਮਨਮੁਖ ਚੱਲੇ। ਹੁਣ ਵੰਡੀ ਤੇ ਹੈਗੀ ਹੈ, ਪਰ ਇਹ ਵੰਡੀ ਰੱਬ ਨੇ ਨਹੀਂ ਪਾਈ ਵੀ ਕੋਈ ਮੱਥੇ 'ਚ ਜੰਮਿਆ ਤੇ ਕੋਈ ਪੈਰਾਂ 'ਚ ਜੰਮਿਆ। ਇਹ ਵੰਡੀ ਤੇਰੇ ਕਰਮ ਨੇ ਪਾਈ ਹੈ, ਤੇਰੀ ਕਰਤੂਤ ਨੇ ਪਾਈ ਹੈ। ਹੁਣ ਆਹੀ ਤੇ ਬਿਲੋਵਨ ਹੈ ਕਿ ਮੈਂ ਕਿਹੜੀ ਕੈਟਾਗਰੀ 'ਚ ਹਾਂ। ਦੋ ਸ਼ਖਸ ਸਾਨੂੰ ਬਾਹਰੀ ਤੌਰ ਦੇ ਉੱਤੇ ਸੇਵਾਦਾਰ ਨਜ਼ਰ ਆਉਂਦੇ ਆ, ਇੱਕ ਪਰਮ ਸਨਮਾਨਯੋਗ ਧੰਨ ਬਾਬਾ ਮੋਤੀ ਰਾਮ ਜੀ ਤੇ ਇੱਕ ਗੰਗੂ। ਤੇ ਵੰਡੀ ਪਾਉਣ ਵਾਲਾ ਕਹਿੰਦਾ ਵੀ ਮੋਤੀ ਰਾਮ ਜੀ ਉਹ ਉਹਦੀ ਸੋਚ ਦੇ ਅਨੁਸਾਰ ਵੀ ਇਹ ਪੈਰਾਂ 'ਚੋਂ ਜੰਮਿਆ ਹੋਇਆ ਨੀਚ ਹੈ ਤੇ ਆਹ ਜਿਹੜਾ ਹੈ ਸਰਬ ਸ੍ਰੇਸ਼ਟ ਮੱਥੇ 'ਚੋਂ ਜੰਮਿਆ ਹੋਇਆ। ਪਰ ਜਦੋਂ ਅਸੀਂ ਗੁਰਮਤ ਦੀ ਵੰਡੀ ਨੂੰ ਵੇਖਿਆ ਤੇ ਜਿਹਨੂੰ ਅਖੌਤੀ ਜਾਤ ਦਾ ਹੰਕਾਰੀ ਕਹਿੰਦਾ ਸੀ ਨਾ, ਪੈਰਾਂ 'ਚੋਂ ਜੰਮਿਆ ਹੋਇਆ, ਉਹਨੂੰ ਸਿਰ ਝੁਕਾ ਕੇ ਸਾਰੇ ਪੰਥ ਨੇ ਕਿਹਾ ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰੂ ਲਾਲਾਂ ਤਾਈਂ ਦੁੱਧ ਪਿਆਇਆ। ਤੇ ਜਿਹਨੂੰ ਸਰਬ ਸ੍ਰੇਸ਼ਟ ਅਸੀਂ ਨਕਾਰ ਦਿੱਤੀ ਨਾ, ਉਹੀ ਗੱਲ ਜਿਹੜੀ ਬਾਬਾ ਕਬੀਰ ਨੇ ਕਹੀ, ਪੰਡਤ ਮੁੱਲਾ ਜੋ ਲਿਖ ਦੀਆ ਛੋੜ ਚਲੇ ਹਮ ਕਛੂ ਨਾ ਲੀਆ। ਅਸੀਂ ਨਕਾਰ ਦਿੱਤੀ ਤੇ ਅਸੀਂ ਗੁਰੂ ਦੇ ਅਨੁਸਾਰ ਕੀ ਵਿਚਾਰਿਆ, ਕਰਮੀ ਆਪੋ ਆਪਣੀ। ਅਸੀਂ ਗੁਰੂ ਵਾਲੀ ਫੜੀ, ਅਸੀਂ ਪੰਡਤ ਵਾਲੀ ਨਹੀਂ ਫੜੀ। ਆਹੀ ਤੇ ਬਲੋਵਨ ਹੈ, ਕੀ ਫੜ ਕੇ ਬੈਠੇ ਆ।
ਇਹੀ ਤੇ ਰਿੜਕਣਾ ਸੀ ਜਿਹਦੇ ਚੋਂ ਤੱਥ ਨਿਕਲਣਾ ਸੀ ਸਾਧ ਸੰਗਤ। ਲਾਈਟਾਂ, ਸ਼ਾਮਿਆਨੇ, ਅਡੰਬਰ, ਦਿਖਾਵਾ, ਝਲਕਾਰੇ, ਕੇਲੇ, ਸੇਬ ਵੰਡ ਲਏ। ਇੱਥੇ ਜੇ ਖੜ ਗਿਆ ਪੰਥ। ਜਿੱਦਣ ਸਿਰ ਤੇ ਛੱਤ ਨਹੀਂ ਸੀ, ਤਨ ਤੇ ਕੱਪੜਾ ਨਹੀਂ ਸੀ, ਖਾਣ ਨੂੰ ਰੋਟੀ ਨਹੀਂ ਸੀ, ਜੰਗਲਾਂ 'ਚ ਬਸੇਰਾ ਸੀ, ਉਦਣ ਸੁਰਤਾਂ ਉੱਚੀਆਂ ਸਨ ਤੇ ਭਵਿੱਖ ਉਜਲਾ ਸੀ। ਕਿਉਂਕਿ ਬਿਲੋਵਨਾ ਤੋਂ ਬਿਲੋਵੋ, ਬਿਲੋਵਨਾ ਤੁਸੀਂ ਹੈ ਵੀ ਕਿੱਥੇ ਜੇ ਖੜੇ ਅਸੀਂ। ਬਾਬਾ ਜੀ ਆਵੈ ਮਨਮੁਖ ਜਾਵੈ, ਮਨਮੁਖ ਜਾਵੈ, ਮਨਮੁਖ ਫਿਰ ਫਿਰ ਚੋਟਾਂ ਖਾਵੈ, ਜਿਤਨੇ ਨਰਕ ਸੇ ਮਨਮੁਖ ਭੋਗੈ, ਗੁਰਮੁਖ ਲੇਪ ਨਾ ਮਾਸਾ ਹੈ। ਵੰਡੀ ਹੈ ਨਾ, ਪਰ ਮਨਮੁਖ ਤੇ ਗੁਰਮੁਖ ਕਿਉਂ ਹੈ? ਇਹ ਤੇ ਹੁਣ ਤੂੰ ਨਿਰਣਾ ਕਰ, ਤੇਰਾ ਮੁਖ ਕਿਹੜੇ ਵਾਲੇ ਪਾਸੇ ਆ ਬਈ। ਗੁਰੂ ਦੇ ਘਰ ਕਹਿੰਦੇ ਰਿਹਾ ਗੰਗੂ, ਤੇ ਗੁਰੂ ਦੇ ਘਰ ਰਹਿ ਕੇ ਗੁਰੂ ਨੂੰ ਦੇਖ ਕੇ ਦਰਸ਼ਨ ਕਰਕੇ ਪਤਾ ਨਹੀਂ ਕਿੰਨੀ ਵਾਰ ਹਜ਼ੂਰੀ 'ਚ ਵੀ ਬੈਠਾ ਹੋਏਗਾ, ਸਾਹਮਣਿਓਂ ਵੀ ਤੱਕਿਆ ਹੋਏਗਾ, ਮੁਖ ਗੁਰੂ ਵੱਲ ਨਹੀਂ ਹੋਇਆ, ਮੁਖ ਸੰਸਾਰ ਵੱਲ ਹੋ ਗਿਆ। ਤਾਂ ਹੀ ਤੇ ਕਿਹਾ ਸੀ ਭਗਤਾਂ ਕੀ ਚਾਲ ਨਿਰਾਲੀ। ਇਹ ਨਹੀਂ ਹੈ ਕਿ ਉਹ ਰਾਹ 'ਚ ਖੱਡੇ ਹੈ, ਇਸ ਲਈ ਨਿਰਾਲੀ ਹੈ ਕਿ ਦੁਨੀਆ ਤੋਂ ਵੱਖਰੀ ਹੈ। ਜਦੋਂ ਸੰਸਾਰ ਵੱਲ ਮੁਖ ਹੁੰਦਾ ਤੇ ਲੋਭ ਚੇਤੇ ਆਉਂਦਾ, ਤ੍ਰਿਸ਼ਨਾ ਚੇਤੇ ਆਉਂਦੀ ਹੈ, ਵਿਕਾਰ ਚਿੱਤ ਚ ਆਉਂਦੇ ਆ। ਜਦੋਂ ਗੁਰੂ ਵੱਲ ਮੁਖ ਹੁੰਦਾ ਤੇ ਫਿਰ ਲਬ, ਲੋਭ, ਅਹੰਕਾਰ, ਤਜ, ਤ੍ਰਿਸ਼ਨਾ ਬਹੁਤ ਨਾਹੀ ਭੁੱਲਣਾ। ਤੋ ਬਿਲੋਵਣਾ ਤੇ ਆਪਣੇ ਆਪ ਨੂੰ ਹੈ ਵੀ ਮੈਂ ਐਨ ਮੱਧ 'ਚ ਖੜਾ ਹਾਂ, ਇੱਧਰ ਗੰਗੂ ਬਿਰਤੀ ਹੈ, ਇੱਧਰ ਉਹ ਸੰਤੋਖੀ ਬਿਰਤੀ ਜਿਹੜਾ ਸੇਵਾਦਾਰ ਬਣਿਆ, ਸੇਵ ਕੀਤੀ। ਮੌਕਾ ਤੇ ਗੰਗੂ ਨੂੰ ਵੀ ਮਿਲਿਆ, ਪਰ ਤ੍ਰਿਸ਼ਨਾ ਵਿੱਚ ਡੁੱਬਿਆ ਹੋਇਆ, ਤ੍ਰਿਸ਼ਨਾ ਦੀ ਅੱਗ 'ਚ ਸੜਿਆ ਹੋਇਆ, ਪ੍ਰਸ਼ਾਦੇ ਛਕਾ ਕੇ ਵੀ ਸੇਵਾ ਦਾ ਫਲ ਨਹੀਂ ਖੱਟ ਸਕਿਆ। ਦੂਜੇ ਪਾਸੇ ਜਿਹਦੇ ਕੋਲ ਕੱਖ ਨਹੀਂ ਹੈ, ਚਾਰ ਘੁੱਟਾਂ ਦੁੱਧ ਦੀਆਂ ਪਿਆਉਣ ਵਾਲਾ, ਦੁਨੀਆ ਵਿੱਚ ਜਿੱਦਾਂ ਦਾ ਉਹ ਸੇਵਾਦਾਰ ਹੈ, ਉਦਾਂ ਦਾ ਦੁਨੀਆ 'ਚ ਕੋਈ ਹੋਰ ਹੋ ਨਹੀਂ ਸਕਿਆ। ਇੱਥੇ ਤ੍ਰਿਸ਼ਨਾ ਦੀ ਅੱਗ ਹੈ, ਉੱਥੇ ਸੰਤੋਖ ਦੀ ਸੀਤਲਤਾ ਹੈ। ਤੇ ਸੇਵ ਪ੍ਰਵਾਨ ਕਿਹਦੀ ਹੋਈ? ਸੇਵ ਕੀਤੀ ਸੰਤੋਖੀ, ਜਿੰਨੀ ਸੱਚੋਂ ਸੱਚ ਧਿਆਇਆ। ਉਹਨੇ ਮੰਦੈ ਪੈਰ ਨਾ ਰੱਖਿਓ, ਕਰ ਸੁਕਿਰਤ। ਸੁਕਿਰਤ, ਇਹ ਸੰਤੋਖ ਵਿੱਚੋਂ ਸੁਕਿਰਤ ਨਿਕਲਦੀ ਹੈ, ਸਬਰ ਵਿੱਚੋਂ ਸ਼ੁਕਰ ਨਿਕਲਦਾ ਹੈ, ਸੁਕਿਰਤ ਨਿਕਲਦੀ ਹੈ, ਜਿਹੜੀ ਫਿਰ ਸੁਕਿਰਤ ਗੁਰੂ ਦੇ ਨੇੜੇ ਲੈ ਕੇ ਜਾਂਦੀ ਹੈ। ਤੇ ਧਰਮ ਖੜਾ ਹੀ ਇੱਥੇ ਹੈ ਸਾਧ ਸੰਗਤ। ਊਠਤ ਬੈਠਤ ਹਰ ਹਰ ਧਿਆਈਐ, ਅਨਦਿਨ ਸੁਕਿਰਤ ਕਰੀਐ।
ਆਹ ਹੈ ਸੰਤੋਖੀ ਦੀ, ਸੇਵਾਦਾਰ ਦੀ ਪਹਿਚਾਨ, ਗੁਰਮੁਖ ਦੀ ਪਹਿਚਾਨ। ਇਹ ਉਹੀ ਤੇ ਧਰਮੀ ਹੈ। ਇੱਕ ਪਾਸੇ ਤਿਲਕ ਲਾਉਣ ਵਾਲਾ ਹੈ, ਤਸਬੀਹ ਫੜਨ, ਮਾਲਾ ਫੜਨ ਵਾਲਾ ਹੈ, ਧੋਤੀ ਮੱਥੇ ਟਿੱਕਾ, ਤੇੜ ਧੋਤੀ ਕਖਾਈ, ਹੱਥ ਛੁਰੀ। ਪੋਸ਼ ਵਿਛਾ ਕਰ ਕੁਛ ਪਹਿਰਾ ਲਗੇ ਦੇਨੇ ਤਲਵਾਰ ਉਠਾ ਕਰ। ਗੋਬਿੰਦ ਵੀ ਸ਼ਾਬਾਸ਼। ਸ਼ਬ ਤੇ ਬਾਸ ਦੋ ਵੱਖਰੇ ਵੱਖਰੇ ਸ਼ਬਦ। ਸ਼ਬ ਕਹਿੰਦੇ ਰਾਤ ਨੂੰ, ਬਾਸ ਕਹਿੰਦੇ ਬਸੇਰਾ। ਅੰਦਾਜ਼ਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਵੀ ਰਾਤ ਦੇ ਬਸੇਰੇ ਲਈ ਵੀ ਸਿੰਘ ਆਪੇ ਪਹਿਰਾ ਦੇਣਗੇ ਤੇ ਮੈਂ ਸੌਂਦਾ ਨਹੀਂ। ਕਹਿੰਦੇ ਭਰਮ ਸੀ, ਅਸੀਂ ਸੋਚਿਆ ਗੋਬਿੰਦ ਵੀ ਸ਼ਾਬਾਸ਼ ਹੁਏ ਖੈਮੇ ਮੇਂ ਜਾਕਰ, ਤੇ ਭਰਮ ਉਦੋਂ ਚੁੱਕਿਆ ਗਿਆ ਜਦੋਂ ਦੇਖਾ ਤੋ ਬੈਠੇ ਹੈ ਗਰਦਨ ਝੁਕਾ ਕਰ, ਹੈ ਵਾਹਿਗੁਰੂ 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 ਵਾਹਿਗੁਰੂ। ਹੈ ਵਾਹਿਗੁਰੂ ਵਾਹਿਗੁਰੂ ਮੂੰਹ ਸੇ ਨਿਕਲਤਾ ਹੈ, ਤੂੰ ਹੀ ਤੂੰ, ਤੂੰ ਹੀ ਤੂੰ ਮੂੰਹ ਸੇ ਨਿਕਲਤਾ। ਆਇਆ ਐਨਰਜੀ। ਕਿੰਨਾ ਸਮਾਂ ਇਸੇ ਧੁਨ 'ਚ, ਤਾਂ ਅਰਜ਼ਾਂ ਨੇ ਕਿ ਹਰ ਘਰ 'ਚ ਹੁਣ ਇਹ ਧੁਨ ਗੂੰਜੇ ਜੀ। ਭਾਵੇਂ 1 ਮਿੰਟ ਬੈਠ ਜਾਇਓ, ਪਰਿਵਾਰ ਨੂੰ ਲੈ ਕੇ ਬੈਠੇ ਹੋ, ਜੇ ਪਤੀ ਪਤਨੀ ਹੋ, ਜੇ ਮਾਂ ਪਿਓ, ਇੱਕ ਸਿੱਖ ਦੋਏ ਸਾਧ ਸੰਗ, ਤੇ ਜੇ ਸਾਧ ਸੰਗ ਤੇ ਸੱਚਖੰਡ। ਧਰਤੀ ਤੇ ਸੱਚਖੰਡ ਬਣਾਈਏ, ਮਰਨ ਤੋਂ ਬਾਅਦ ਕਾਹਨੂੰ ਲੱਭਣਾ ਆਪਾਂ? ਮੂਏ ਹੁਏ ਜੇ ਮੁਕਤ ਦਿਓਗੇ, ਮੁਕਤ ਨਾ ਜਾਣੈ ਕੋਇਲਾ। ਉਹ ਮਾਰੋ ਸੰਗਲ ਕੱਟ ਕੇ ਵਗਾ ਕੇ ਪਰੇ। ਤਾਂਹੀਓ ਤੇ ਕਿਹਾ ਪੰਡਤ ਮੁੱਲਾ ਜੋ ਲਿਖ ਦੀਆ, ਛੋੜ ਚੱਲੇ ਹਮ ਕਛੂ ਨਾ ਲੀਆ। ਕਵਣ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ। ਸਾਡਾ ਕੋਈ ਵਾਸਤਾ ਨਹੀਂ ਹੈ ਜੀ। ਇੰਨੀ ਦ੍ਰਿੜਤਾ, ਇੰਨੇ ਤੁਸੀਂ ਬੇਪਰਵਾਹ ਕਾਹਦੇ ਆਸਰੇ ਹੋ? ਹਮ ਕਾਹੂ ਕੀ ਕਾਣ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਸਾਡੇ ਗੁਰੂ ਦੀ ਰਹਿਮਤ ਬਹੁਤੀ ਵੱਡੀ ਹੈ, ਇਸ ਲਈ ਨਾ ਨਰਕਾਂ ਦਾ ਖੌਫ ਹੈ, ਨਾ ਜਮਾਂ ਦਾ ਡਰ ਹੈ, ਕਿਉਂਕਿ ਰਾਖਾ ਏਕ ਹਮਾਰਾ ਸਾਮੀ। ਉਹ ਸੱਤੇ ਬੇਪਰਵਾਹ। जब डेढ़ घड़ी रात गुजरी जिक्रे खुदा में, खैमे से निकल आए सरकार हवा में, कदमों से टहलते हैं मगर दिल है दुआ में। ਵਾਹ, ਅਚਰਜ ਅਰਦਾਸ, ਦੁਨੀਆ ਵਿੱਚ ਅਚਰਜ ਅਰਦਾਸ। ਔਰ ਇਹ ਇੱਥੇ ਕਹਿ ਕੇ ਬਰੀ ਨਹੀਂ ਹੋਣਾ ਵੀ ਉਹ ਗੁਰੂ ਕਰ ਸਕਦਾ ਹੈ। ਸਬੂਤ ਨੇ ਸਾਡੇ ਕੋਲ। ਗੁਰੂ ਅਰਦਾਸ ਕਰ ਰਿਹਾ ਵੀ ਹੇ ਅਕਾਲ ਪੁਰਖ ਵਾਹਿਗੁਰੂ, ਅੱਗੇ ਮੈਂ ਸ਼ਹੀਦ ਪਿਤਾ ਦਾ ਪੁੱਤਰ ਅਖਵਾਉਂਦਾ ਸੀ, ਕੱਲ੍ਹ ਮੇਰੇ ਤੇ ਕਿਰਪਾ ਕਰੀਂ ਮੈਂ ਸ਼ਹੀਦ ਪੁੱਤਰਾਂ ਦਾ ਪਿਓ ਅਖਵਾਵਾਂ।
ਹੁਣ ਬੜਾ ਸੌਖਾ ਕੰਮ ਹੈ ਜੀ, ਕਿ ਉਹ ਤੇ ਗੁਰੂ ਹੈ। ਕਦੀ ਸ਼ਾਹਬਾਜ਼ ਸਿੰਘ, ਸ਼ਬੇਗ ਸਿੰਘ ਜੀ ਭਾਈ ਸਾਹਿਬ, ਸਾਰੀ ਰਾਤ ਪਿਓ ਅਰਦਾਸਾਂ ਕਰਦਾ ਰਿਹਾ ਭਾਈ ਸ਼ਬੇਗ ਸਿੰਘ, ਤੇ ਸਵੇਰੇ ਪੁੱਤਰ ਨੂੰ ਆਪਣਾ ਸਪਰਸ਼ ਦਿੱਤਾ, ਹੱਥ ਤੇ ਜਕੜੇ ਹੋਏ ਸੀ ਤੇ ਇਤਿਹਾਸ ਕਹਿੰਦਾ ਚਰਨਾਂ ਦਾ ਅੰਗੂਠਾ ਮਸਤਕ ਨੂੰ ਛੁਹਾਇਆ ਪਿਓ ਨੇ। ਤੇ ਜਿਹੜੇ ਸਾਰੀ ਰਾਤ ਬਾਣੀ ਪੜ੍ਹ ਪੜ੍ਹ ਅਰਦਾਸਾਂ ਕੀਤੀਆਂ ਸੀ ਨਾ, ਇੱਕ ਵਾਰੀ ਆਪਣੀ ਛੋਹ ਦੇ ਕੇ ਨਾ ਪਿਆਰ ਨਾਲ ਨੇੜੇ, ਇਹ ਜਿਹੜੀ ਨਾ ਸਪਰਸ਼ ਕਰਨਾ, ਇਹ ਵੀ ਇੱਕ ਨਿੱਘ ਹੈ, ਅਪਣੱਤ ਹੈ। ਤੇ ਉਸ ਵੇਖੋ, ਕਈ ਵਾਰੀ ਬਾਲਾਂ ਨੂੰ ਸਪਰਸ਼ ਕਰਦੇ ਆ ਤੇ ਸਾਡਾ ਮੋਹ ਮਮਤਾ ਜਾਗ ਉੱਠਦੀ ਹੈ, ਕਮਜ਼ੋਰੀ ਬਣ ਜਾਂਦੀ ਹੈ। ਇੱਥੇ ਭਾਈ ਸ਼ਬੇਗ ਸਿੰਘ ਨੇ ਪੁੱਤਰ ਨੂੰ ਸਪਰਸ਼ ਕੀਤਾ ਤੇ ਅਰਦਾਸ ਕੀਤੀ, ਕਲਗੀਆਂ ਵਾਲੇ ਪਾਤਸ਼ਾਹ ਚਰਖੜੀ ਤੇ ਚੜ੍ਹਨਾ, ਇੱਕ ਕਿਰਪਾ ਹੋ ਜਾਏ, ਮੇਰੇ ਤੋਂ ਪਹਿਲਾਂ ਮੇਰਾ ਪੁੱਤਰ ਚਰਖੜੀ ਤੇ ਚੜ੍ਹੇ ਤੇ ਮੈਂ ਦੁਨੀਆ ਦੇ ਉੱਤੋਂ ਇਹ ਸੁਰਖਰੂ ਹੋ ਕੇ ਜਾਵਾਂ ਕਿ ਮੈਂ ਸ਼ਹੀਦ ਪਿਓ ਦਾ ਪੁੱਤਰ ਹਾਂ। ਸ਼੍ਰੀ ਫਤਿਹਗੜ੍ਹ ਸਾਹਿਬ ਨਾ ਬਜ਼ੁਰਗ ਆਉਂਦੇ ਹੁੰਦੇ ਸੀ ਕਥਾ ਸੁਣਨ, ਚੜ੍ਹਾਈ ਕਰਕੇ ਉਹ ਲੰਬਾ ਸਮਾਂ ਸ਼ਾਮ ਨੂੰ ਆਉਂਦੇ ਹੁੰਦੇ ਸੀ ਤੇ ਕਦੀ ਕਦੀ ਕਥਾ ਤੋਂ ਬਾਅਦ ਉਹਨਾਂ ਬੜੀ ਪਿਆਰੀ ਜਿਹੀ ਕਵਿਤਾ ਆਪਣੇ ਰੰਗ 'ਚ ਹੀ ਗਾਉਣੀ ਤੇ ਮੈਂ ਚੁੱਪ ਕਰ ਜਾਣਾ। ਜਿਹੜੇ ਨਿੱਤ ਦੇ ਸਰੋਤੇ ਸੰਗਤ ਵਾਲੇ ਬੈਠੇ ਸਰਹੰਦ ਦੀ ਫਤਿਹਗੜ੍ਹ ਸਾਹਿਬ ਦੀ, ਉਹਨਾਂ ਨੂੰ ਪਤਾ ਹੈ, ਬਾਪੂ ਜੀ ਯੂਪੀ ਵਾਲੇ ਕਹਿੰਦੇ ਸੀ ਉਹਨਾਂ ਨੂੰ ਪਤਾ ਨਾ ਜੀ। ਉਹਨਾਂ ਨੇ ਇੱਕ ਵਾਰੀ ਮੈਨੂੰ ਦੱਸਿਆ, ਕਹਿੰਦੇ ਪੁੱਤਰ ਮੈਂ ਬੜੀਆਂ ਅਰਦਾਸਾਂ ਕਰਦਾ ਹੁੰਦਾ ਸੀ ਵੀ ਕਲਗੀਆਂ ਵਾਲੇ ਪਾਤਸ਼ਾਹ ਮੇਰੇ ਟੱਬਰ 'ਚ ਵੀ ਸ਼ਹੀਦ ਹੋਵੇ। ਕਹਿੰਦੇ ਮੇਰੀ ਅਰਦਾਸ ਹੁੰਦੀ ਸੀ ਗੁਰੂ ਅੱਗੇ ਵੀ ਮੈਂ ਵੀ ਕਹਾਂ ਵੀ ਮੇਰੇ ਖਾਨਦਾਨ 'ਚ ਵੀ ਕੋਈ ਸ਼ਹੀਦ ਹੋਇਆ ਕਲਗੀਧਰ ਪਿਤਾ। ਇਹ ਸਿੱਖ ਅੱਜ ਵੀ ਨੇ ਇੱਦਾਂ, ਤੇ ਜ਼ਰੂਰਤ ਪਏਗੀ ਤੇ ਜੰਮਦੇ ਰਹਿਣੇ ਨੇ। ਬਖਸ਼ਿਸ਼ ਕਿਹਦੀ ਝੋਲੀ 'ਚ ਪੈਣੀ ਹੈ ਪਤਾ ਨਹੀਂ। ਮੈਂ ਗੁਰੂ ਦੀ ਹਜ਼ੂਰੀ 'ਚ ਤੁਹਾਨੂੰ ਦੱਸ ਰਿਹਾ। ਕਹਿੰਦੇ ਫਿਰ ਮੈਂ ਵਡਭਾਗਾ ਹੋ ਗਿਆ, ਮੇਰੀ ਝੋਲੀ ਭਰ ਗਈ, ਮੇਰਾ ਦੋਹਤਾ ਸ਼ਹੀਦ ਹੋਇਆ, ਲੱਡੂ ਵੀਰ ਜਾਣਦੇ ਸਰਹੰਦ ਵਾਲੇ ਸਾਰੇ। ਕਹਿੰਦੇ ਫਿਰ ਮੇਰਾ ਦੋਹਤਾ ਸ਼ਹੀਦ ਹੋਇਆ ਤੇ ਮੈਨੂੰ ਲੱਗਿਆ ਮੇਰੀ ਕੁਣਬਾ ਜਿਹੜਾ ਉਹ ਸੁਲੱਖਣਾ ਹੋ ਗਿਆ। ਐਦਾਂ ਮੰਗਦੇ ਸ਼ਹਾਦਤ। ਕਲਗੀਧਰ ਪਿਤਾ ਕਦਮੋਂ ਸੇ ਟਹਿਲਤੇ ਹੈ ਮਗਰ ਦਿਲ ਹੈ ਦੁਆ ਮੇ। ਮੈਂ ਇਹ ਤਾਂ ਦੱਸਿਆ ਵੀ ਇਹ ਸੁਰਖਰੂ ਨਾ ਹੋ ਜਾਈਏ ਵੀ ਉਹ ਤੇ ਗੁਰੂ ਸੀ। ਧੰਨ ਉਹ ਸਿੱਖ ਜਿਹੜੇ ਗੁਰੂ ਦੇ ਰਾਹ ਤੇ ਤੁਰਨ ਵਾਲੇ। ਇਸੇ ਲਈ ਤੇ ਇਸ ਸ਼ੀਸ਼ੇ 'ਚ ਆਪਣੇ ਆਪ ਨੂੰ ਵੇਖਣਾ ਕਿ ਮੈਂ ਕਿੱਥੇ ਖੜਾ। कदमों से टहलते हैं मगर दिल है दुआ में, कहते हैं खुदावंद हूं खुश तेरी रजा में। करतार से कहते हैं गोआ रूबरू होकर, कल जाऊंगा चमकौर से सुरखरू होकर।
ਸਿਰ ਤੇ ਸੀ ਕਰਜ਼ਾ ਜੋ ਕਿਸ਼ਤਾਂ 'ਚ ਚੁਕਾ ਆਇਆ। ਪਿਆਰ ਵੰਡਿਆ ਸਤਿਗੁਰਾਂ ਦੋਹੀਂ ਪਾਸੀਂ, ਥੋੜ੍ਹਾ ਕਿਸੇ ਪਾਸੇ, ਥੋੜ੍ਹਾ ਕਿਸੇ ਪਾਸੇ, ਚਾਰੇ ਲਾਲ ਸ਼ਹੀਦ ਕਰਵਾ ਦਿੱਤੇ, ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ। ਬਹੁਤ ਹੀ ਹਸਰਤਾਂ ਭਰੀ ਰਾਤ ਸੀ ਜੀ। ਤੇ ਮੈਂ ਮਹਿਸੂਸ ਕਰ ਰਿਹਾ ਸੀ ਬੋਲਦਿਆਂ ਬੋਲਦਿਆਂ ਫਤਿਹਗੜ੍ਹ ਸਾਹਿਬ ਵੀ, ਮੈਂ ਘਰਾਂ 'ਚ ਵੇਖਿਆ, ਜਿਹੜੀ ਮਾਂ ਦੇ ਪੁੱਤ ਦਾ ਸਵੇਰੇ ਵਿਆਹ ਹੋਣਾ ਹੋਵੇ ਨਾ, ਉਹ ਨਹੀਂ ਸੌਂਦੀ ਰਾਤ। ਉਹਦੀਆਂ ਅੱਖਾਂ 'ਚੋਂ ਨੀਂਦ ਉੱਡ ਜਾਂਦੀ ਹੈ, ਉਹਦੇ ਪੈਰ ਜ਼ਮੀਨ ਨਾਲ ਨਹੀਂ ਲੱਗਦੇ। ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਲਾਲਾਂ ਨੇ ਲਾੜੀ ਮੌਤ ਵਰ੍ਹਨੀ ਹੈ ਸਵੇਰੇ। ਉਹ ਨਹੀਂ ਸੁੱਤੇ, ਬਾਕੀਆਂ ਨੂੰ ਸੁਆ ਦਿੱਤਾ, ਆਪ ਨਹੀਂ ਸੁੱਤੇ ਮਹਾਰਾਜ। ਇੱਕ ਇੱਕ ਨੁਕਤਾ ਨਾ ਜੱਗੋਂ ਤੇਰ੍ਹਵਾਂ ਹੈ, ਅਦਭੁਤ ਹੈ, ਅਜ਼ੀਮ ਹੈ, ਅਨੂਠਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਾਂ ਦੇ ਵਿਆਹ, ਦੁਨੀਆ ਭਰ ਵਿੱਚ ਜਦੋਂ ਕਿਸੇ ਦੀ ਔਲਾਦ ਦੇ ਵਿਆਹ ਹੁੰਦੇ ਆ ਤੇ ਲਾੜਾ ਆਉਂਦਾ, ਲਾੜੀ ਲੈ ਕੇ ਜਾਂਦਾ। ਲਾੜਾ ਆਉਂਦਾ, ਲਾੜੀ ਲੈ ਕੇ ਜਾਂਦਾ। ਪਰ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦੇ ਵਿਆਹ ਬੜੇ ਅਨੂਠੇ ਹੋਏ। ਇੱਥੇ ਸਾਧ ਸੰਗਤ ਜੀ, ਲਾੜਾ ਲਾੜੀ ਵਰਨ ਨਹੀਂ ਆਇਆ, ਮੌਤ ਲਾੜੀ। ਕਮਾਲ, ਇੱਕ ਬਾਣੀ ਦੀ ਮੈਂ ਪੰਕਤੀ ਇੱਥੇ ਸਿਰਫ ਗੱਲ ਸਪਸ਼ਟ ਹੋ ਜੇ। ਆਪਾਂ ਪੰਕਤੀ ਇੱਕ ਪੜ੍ਹਦੇ ਹਾਂ, ਜਿੰਦ ਵਹੁਟੀ ਮਰਨ ਵਰ। ਲਾੜੀ ਕੌਣ ਹੈ? ਜਿੰਦ। ਤੇ ਲਾੜਾ ਕੌਣ ਹੈ? ਵਰ ਕੌਣ ਹੈ? ਮੌਤ। ਲੈ ਜਾਸੀ ਪਰਨਾਏ। ਇੱਥੇ ਗੱਲ ਉਲਟ ਹੋ ਗਈ। ਇੱਥੇ ਮੌਤ ਨੂੰ ਵਰਨ ਵਾਸਤੇ ਗੁਰੂ ਸਾਹਿਬ ਦੇ ਲਾਲ ਜਾ ਰਹੇ ਆ। ਦੁਨੀਆ ਵਿੱਚ ਮੌਤ ਲੋਕਾਂ ਨੂੰ ਵਰਨ ਵਾਸਤੇ ਆਉਂਦੀ ਹੈ। ਮੌਤ ਨੂੰ ਇਹਨੂੰ ਕਹਿੰਦੇ ਆ ਕਤਲਗਾਹ ਵਿੱਚ ਮਟਕ ਨਾਲ ਜਾਣਾ। ਤਾਂ ਲਿਖਿਆ ਕਿਸੇ ਅਦੀਬ ਨੇ ਵੀ ਜਿਸ ਧਜ ਸੇ ਕੋਈ ਮਕਤਲ ਮੇਂ ਗਿਆ, ਉਹ ਸ਼ਾਨ ਸਲਾਮਤ ਰਹਤੀ ਹੈ, ਇਸ ਜਾਨ ਕੀ ਕੋਈ ਬਾਤ ਨਹੀਂ, ਜੇ ਜਾਨ ਤੋ ਆਣੀ ਜਾਣੀ ਹੈ। ਜ਼ਿੰਦਗੀ ਤੇ ਸਾਰਿਆਂ ਦੀ ਮੁੱਕ ਜਾਣੀ ਆ, ਪਰ ਅਸਲ ਵਿੱਚ ਕਿੱਸੇ ਉਹਨਾਂ ਦੇ ਗੂੰਜਦੇ ਆ ਜਦੋਂ ਕੋਈ ਸੱਜ ਕੇ ਮਟਕ ਨਾਲ ਚੱਲ ਕੇ ਮੈਦਾਨੇ ਜੰਗ ਵਿੱਚ ਮੌਤ ਨੂੰ ਵਰਨ ਵਾਸਤੇ ਜਾ ਰਿਹਾ ਹੋਵੇ। ਫਿਰ ਮੌਤ ਉਹਨਾਂ ਨੂੰ ਨਹੀਂ ਵਰਦੀ, ਉਹ ਮੌਤ ਨੂੰ ਵਰ ਕੇ ਲੈ ਕੇ ਜਾਂਦੇ ਆ। ਕਾਲ ਉਹਨਾਂ ਤੇ ਕਾਬੂ ਨਹੀਂ ਪਾਉਂਦਾ, ਉਹ ਕਾਲ ਨੂੰ ਜਿੱਤਦੇ ਨੇ ਫਿਰ। ਸਾਧ ਸੰਗਤ, ਹਸਰਤਾਂ ਭਰੀ ਰਾਤ, ਮੱਥੇ ਚੁੰਮ ਰਹੇ ਮਹਾਰਾਜ। साफे कभी सिंघों के उठाते हैं ज़मीं से। ਢਿੱਲੇ ਹੋਏ ਦਸਤਾਰੇ ਠੀਕ ਕੀਤੇ ਰੀਝ ਨਾਲ ਕਿ ਸਵੇਰੇ ਤੜਕਸਾਰ, ਇਹ ਜ਼ਿੰਦਗੀ ਦੀ ਆਖਰੀ ਰਾਤ ਹੈ, ਤੜਕਸਾਰ ਲਾੜੀ ਮੌਤ ਨਾਲ ਵਿਆਹ ਹੋਣਾ ਤੇ ਮੈਂ ਸਜੇ ਹੋਏ ਵੇਖਣੇ ਚਾਹੁੰਦਾ ਆਪਣੇ ਜਿਗਰ ਦੇ ਟੁਕੜਿਆਂ ਨੂੰ, ਆਪਣੇ ਸਿੱਖਾਂ ਨੂੰ।
ਹੁਣ ਇਹਦੀ ਵਿਆਖਿਆ ਅਸਲ 'ਚ ਮਾਵਾਂ ਨੂੰ ਜ਼ਿਆਦਾ ਹੋਣੀ ਹੈ, ਜਿਨ੍ਹਾਂ ਦੇ ਅੰਦਰ ਹਸਰਤ ਹੁੰਦੀ ਹੈ ਸਵੇਰੇ ਪੁੱਤ ਨੂੰ ਖਾਰੇ ਚਾੜ੍ਹਨ ਦੀ, ਸਵੇਰੇ ਘੋੜੀ ਚਾੜ੍ਹਨ ਦੀ। ਕਲਗੀਆਂ ਵਾਲੇ ਪਾਤਸ਼ਾਹ ਉਹ ਹਸਰਤਾਂ ਇਕੱਲੇ ਪੂਰੀਆਂ ਕਰਦੇ ਆ, ਅੱਜ ਮਾਵਾਂ ਕੋਲ ਨਹੀਂ ਹਨ। साफे कभी सिंहों के उठाते हैं ज़मीं से, केस जो झाड़े तो ली खाक जबीं से, सर ठीक किए सरके हुए बालिशे जीं से। ਘੋੜੇ ਦੀਆਂ ਕਾਠੀਆਂ ਤੋਂ ਟੇਢੇ ਹੋਏ ਸਿਰ, ਜਿਨ੍ਹਾਂ ਨੇ ਆਖਰੀ ਰਾਤ ਸੌਣਾ ਹੈ, ਤੇ ਸੱਚੇ ਪਾਤਸ਼ਾਹ ਕਹਿੰਦੇ ਵੀ ਇਹ ਨੀਂਦ ਬੜੀ ਆਨੰਦ ਦੀ, ਗੁਰੂ ਦੇ ਭਰੋਸੇ ਦੀ, ਬੇਪਰਵਾਹੀ ਦੀ ਚਾਹੀਦੀ ਹੈ। ਸਵੇਰੇ ਲਾੜੀ ਮੌਤ ਵਰਨ ਜਾਣਾ ਇਹਨਾਂ ਨੇ। सर ठीक किए सरके हुए बालिशे जीं से, तरतीब दी हर शै को ला ला के कहीं से, हाशा किसी मुर्शिद में इतना इसरार नहीं देखा। ਕਹਿੰਦੇ ਮੈਂ ਨਹੀਂ ਵੇਖਿਆ ਇੰਨਾ ਪਰਉਪਕਾਰ, ਇੰਨਾ ਪਿਆਰ ਲੁਟਾਉਂਦਾ ਕੋਈ ਮੁਰਸ਼ਿਦ। किसी मुर्शिद में इतना इसरार नहीं देखा, किसी पीर में मुरीदों के लिए इतना प्यार नहीं देखा। ਉਹਨਾਂ ਦੇ ਮੱਥੇ ਚੁੰਮੇ, ਜੋ ਦਰਸ਼ਨ ਹੁੰਦੇ ਸਾਨੂੰ, ਗਰਦਨਾਂ ਚੁੰਮੀਆਂ। जिन सिंहों ने कल मौत के साहिल था उतरना, जिन खालसों ने कल जंग में है मरना, बाली से हुआ जब इन शहीदों के गुजरना, मुश्किल हुआ इस जान से कदम आगे को धरना, चूमा कभी हलकूम दहन चूमने बैठे, जब 35 पे आए तो चरण चूमने बैठे। ਗੁਰੂ ਗੋਬਿੰਦ ਸਿੰਘ ਸਿੱਖਾਂ ਤੋਂ ਵਾਰਨੇ ਜਾ ਰਹੇ ਆ, ਗੁਰੂ ਗੋਬਿੰਦ ਸਿੰਘ ਸਿੱਖਾਂ ਤੋਂ ਬਲਿਹਾਰ ਜਾ ਰਹੇ ਆ। ਫਿਰ ਅੱਜ ਦਾ ਦਿਨ ਚੜ੍ਹਿਆ 8 ਪੋਹ ਦਾ, ਸ਼ਹੀਦੀਆਂ ਨਾਲ ਸ਼ਿੰਗਾਰੇ, ਅਰਦਾਸਾਂ ਕਰ ਕਰ ਤੋਰੇ। ਕਲਗੀਆਂ ਵਾਲੇ ਪਾਤਸ਼ਾਹ ਜੀ ਬਰਾਤ ਚਾੜ੍ਹਦੇ ਪੁੱਤਾਂ ਦੀ, ਕੱਲੇ ਕੱਲੇ ਨਾਲ ਪੰਜ ਪੰਜ ਸਿੰਘ। ਮੌਤ ਵਰਨ ਚੱਲਿਆ, ਰਹਿਮਤਾਂ ਲੈ ਕੇ, ਥਾਪੜੇ ਲੈ ਕੇ। ਮੈਂ ਇੱਕ ਬੇਨਤੀ ਕਰਾਂ ਖਾਲਸਾ ਪੰਥ ਜੀ, ਬੜੀ ਜ਼ਰੂਰੀ ਬੇਨਤੀ ਤੁਹਾਡੇ ਚਰਨਾਂ 'ਚ। ਗੈਰਤ ਵਾਲੀਆਂ ਕੌਮਾਂ ਦੀ ਜ਼ਿੰਦਗੀ 'ਚ ਸਦਾ ਸੰਘਰਸ਼ ਰਹਿੰਦਾ ਹੈ। ਬਹੁਤ ਸਾਰੀਆਂ ਜਮਾਤਾਂ ਨੇ ਭਾਰਤ ਦੀ ਧਰਤੀ ਤੇ, ਜਿਨ੍ਹਾਂ ਨੇ ਰੱਬ ਨੂੰ ਪਾਉਣ ਦਾ ਯਤਨ ਵੀ ਕੀਤਾ, ਪਰ ਗੁਫਾਵਾਂ ਤੇ ਕੁੰਦਰਾਂ 'ਚ ਜ਼ਿੰਦਗੀ ਬਿਤਾ ਦਿੱਤੀ।